ਇਹ ਜਿਹੜਾ ਜ਼ੁਲਮ ਹੋਣਾ, ਇਹਨਾਂ ਕਾਨੂੰਨਾਂ ਦਾ ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ। ਸਾਨੂੰ ਅੱਜ ਭਾਈ Amritpal Singh ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ।
Lakha Sidhana ਨੇ ਅੰਮ੍ਰਿਤਪਾਲ ਲਈ ਮੁੜ ਆਵਾਜ਼ ਚੁੱਕੀ ਹੈ। ਉਹਨਾਂ ਅਪੀਲ ਕੀਤੀ ਕਿ ਅੰਮ੍ਰਿਤਪਾਲ ਲਈ ਲਾਮਬੰਦ ਹੋਇਆ ਜਾਵੇ, ਖਾਸ ਕਰ ਜਿਸ ਤਰ੍ਹਾਂ ਨਵਦੀਪ ਲਈ ਲੋਕ ਜੁੜੇ ਉਸੇ ਤਰ੍ਹਾਂ ਅੰਮ੍ਰਿਤਪਾਲ ਅਤੇ ਬੰਦੀ ਸਿੰਘਾਂ ਲਈ ਵੀ ਇਕੱਠੇ ਹੋਣ ਨੂੰ ਕਿਹਾ। Khadur Sahib ਤੋਂ ਸੰਸਦ ਮੈਂਬਰ Amritpal Singh ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅਜਿਹੇ 'ਚ ਉਮੀਦ ਜਤਾਈ ਕਿ ਅੰਮ੍ਰਿਤਪਾਲ ਲਈ ਵੀ ਹੰਭਲਾ ਮਾਰਿਆ ਜਾਵੇ।
ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ, ਇਸ ਤਰ੍ਹਾਂ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਦੇ ਵਿੱਚ। ਜਿਹੜੇ ਨਵੇਂ ਕਾਨੂੰਨ ਬਣੇ ਆ, ਨਵਾਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ, ਘੱਟ ਗਿਣਤੀ ਦੇ ਉੱਤੇ। ਤੇ ਇਹ ਜਿਹੜਾ ਜ਼ੁਲਮ ਹੋਣਾ, ਇਹਨਾਂ ਕਾਨੂੰਨਾਂ ਦਾ ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ। ਸੋ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ, ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ, ਇੱਕ ਦੂਜੇ ਨਾਲ ਖੜ੍ਹੀਏ, ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰ ਗਏ। ਸੋ ਇਹ ਪਰਚੇ 'ਚ ਜ਼ਮਾਨਤਾਂ ਹੋਈਆਂ ਨੇ, ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਹੈ। ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ ਨਵਦੀਪ ਸਿੰਘ ਜਲਬੇੜੇ ਦੇ ਹੱਕ ਦੇ ਵਿੱਚ ਇਕੱਠ ਹੋਇਆ ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਗਏ ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ, ਸਾਨੂੰ ਅੱਜ ਭਾਈ Amritpal Singh ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਾਨੂੰ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਪਿਛਲੇ 30 30 35 35 ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ, ਇਕੱਠੇ ਹੋਣਾ ਚਾਹੀਦਾ। ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਆ।